ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਪੀਰ ਦਸਤਗੀਰ ਜੀ ਦੀ ਸਾਖੀ। ਇਹ ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਦੌਰਾਨ ਦੀ ਹੈ। ਇਹ ਸਾਖੀ ਬਗਦਾਦ ਵਿੱਚ ਵਾਪਰੀ, ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੌਰਾਨ ਇਰਾਕ ਪਹੁੰਚੇ। ਉਹ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਅਨੇਕਾਂ ਦੇਸ਼ਾਂ ਦੀ ਯਾਤਰਾ ਕਰ ਰਹੇ ਸਨ। ਜਦੋਂ ਗੁਰੂ ਜੀ ਬਗਦਾਦ ਪਹੁੰਚੇ, ਉੱਥੇ ਇੱਕ ਮਸ਼ਹੂਰ ਦਰਵੇਸ਼ ਅਤੇ ਵੱਡਾ ਪੀਰ ਸੀ। ਉਸ ਦਾ ਨਾਂ ਪੀਰ ਦਸਤਗੀਰ ਸੀ। ਸ਼ੇਖ ਅਬਦੁਲ ਕਾਦਰ ਜਿਲਾਨੀ ਜੀ ਦੀ ਵੰਸ਼ਾਵਲੀ ਦੇ ਇੱਕ ਪ੍ਰਤੀਨਿਧ ਸਨ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਪਹੁੰਚੇ, ਤਦ ਉਹ ਉੱਥੇ ਆਰਾਮ ਕਰ ਰਹੇ ਸਨ। ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਰੂਹਾਨੀ ਉਪਦੇਸ਼ ਸੁਰਾਂ ਵਿੱਚ ਦਿੱਤਾ। ਇਸ ਗੱਲ ਨੇ ਉੱਥੋਂ ਦੇ ਮੁੱਲਾਂ, ਪੀਰਾਂ ਅਤੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਉਹਨਾਂ ਨੇ ਸੋਚਿਆ, ਇਹ ਕੌਣ ਆਇਆ ਹੈ ਜੋ ਇੱਥੇ ਈਸ਼ਵਰ ਦੀ ਗੱਲ ਕਰਦਾ ਹੈ, ਪਰ ਨਾ ਮੁਸਲਮਾਨ ਲੱਗਦਾ ਹੈ, ਨਾ ਹੀ ਈਸਾਈ। ਲੋਕਾਂ ਨੇ ਇਹ ਖ਼ਬਰ ਪੀਰ ਦਸਤਗੀਰ ਤੱਕ ਪਹੁੰਚਾਈ। ਪੀਰ ਦਸਤਗੀਰ ਨੇ ਕਿਹਾ, ਇਹ ਕੌਣ ਹੈ ਜੋ ਇਹਨਾਂ ਧੁਨੀਆਂ ਨਾਲ ਇੱਥੇ ਆਇਆ ਹੈ? ਜ਼ਰਾ ਉਸਨੂੰ ਲਿਆਓ। ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੁਲਾਇਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪੀਰ ਦੇ ਦਰਬਾਰ ਵਿੱਚ ਪਹੁੰਚੇ, ਤਦ ਪੀਰ ਨੇ ਉਹਨਾਂ ਨੂੰ ਅਜ਼ਮਾਉਣ ਦੀ ਕੋਸ਼ਿਸ਼ ਕੀਤੀ। ਪੀਰ ਦਸਤਗੀਰ ਨੇ ਗੁਰੂ ਜੀ ਨੂੰ ਕਿਹਾ, ਤੂੰ ਕਿਹੜੀ ਕਿਤਾਬ ਦੇ ਅਨੁਸਾਰ ਹੈ? ਤੇਰਾ ਰੱਬ ਕਿੱਥੇ ਵਸਦਾ ਹੈ? ਤਾਂ ਗੁਰੂ ਜੀ ਨੇ ਕਿਹਾ, ਮੈਂ ਕਿਸੇ ਇੱਕ ਧਰਮ ਦੇ ਕਹਿਣੇ ਦਾ ਪਾਲਣਹਾਰ ਨਹੀਂ। ਮੈਨੂੰ ਰੱਬ ਸਭ ਥਾਈਂ ਵਸਦਾ ਦਿਸਦਾ ਹੈ। ਨਾ ਉਹ ਹਿੰਦੂਆਂ ਦਾ ਹੈ, ਨਾ ਉਹ ਮੁਸਲਮਾਨਾਂ ਦਾ ਹੈ, ਉਹ ਸਭ ਦਾ ਰੱਬ ਹੈ। ਪੀਰ ਨੇ ਕਿਹਾ, ਕੀ ਤੂੰ ਸਾਡੀ ਤਸਲੀਮ ਕਰੇਂਗਾ ਕਿ ਸਾਡਾ ਰੱਬ ਉੱਚੀ ਜਗ੍ਹਾ ਅਰਸ਼ ਤੇ ਹੈ? ਗੁਰੂ ਜੀ ਨੇ ਕਿਹਾ, ਰੱਬ ਹਰ ਥਾਂ ਮੌਜੂਦ ਹੈ। ਪਰ ਦਸਤਗੀਰ ਨੇ ਆਪਣੀ ਅਸਲੀਅਤ ਦਰਸਾਉਣ ਲਈ ਇੱਕ ਜਾਦੂ ਵਰਗੀ ਤਾਕਤ ਦਿਖਾਈ। ਉਸਨੇ ਆਪਣੀ ਤਾਕਤ ਨਾਲ ਇੱਕ ਕਾਸਾ, ਭਾਂਡਾ ਹਵਾ ਵਿੱਚ ਉਡਾ ਦਿੱਤਾ ਅਤੇ ਕਿਹਾ, ਜੇ ਤੇਰਾ ਰੱਬ ਹਰ ਥਾਂ ਹੈ ਤਾਂ ਤੂੰ ਵੀ ਇਹ ਲਿਆ ਕੇ ਵਿਖਾ।
ਗੁਰੂ ਨਾਨਕ ਦੇਵ ਜੀ ਨੇ ਅਰਦਾਸ ਕੀਤੀ, ਆਪਣਾ ਸਿਮਰਨ ਕੀਤਾ ਅਤੇ ਕਿਹਾ, ਜੇ ਕਰਤਾ ਉਹ ਰੱਬ ਸਭ ਥਾਂ ਹੈ ਤਾਂ ਕਾਸਾ ਖੁਦ ਆ ਜਾਵੇਗਾ। ਅਚਾਨਕ ਕਾਸਾ ਹਵਾ ਵਿੱਚੋਂ ਘੁੰਮਦਾ ਹੋਇਆ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਆ ਗਿਆ। ਪੀਰ ਦਸਤਗੀਰ ਚਕਚੌਂਧ ਹੋ ਗਿਆ, ਹੈਰਾਨ ਹੋ ਗਿਆ। ਉਸਨੇ ਗੁਰੂ ਨਾਨਕ ਦੇਵ ਜੀ ਦੇ ਚਰਨ ਫੜ ਲਏ ਅਤੇ ਕਿਹਾ, ਤੂੰ ਸੱਚਾ ਰੱਬ ਦਾ ਸੰਦੀ ਹੈ, ਉਸਨੂੰ ਮੰਨਣ ਵਾਲਾ ਹੈ। ਤੁਸੀਂ ਹਕੀਕਤ ਨੂੰ ਜਾਣਨ ਵਾਲੇ ਫਕੀਰ ਹੋ। ਗੁਰੂ ਜੀ ਨੇ ਅਖੀਰ 'ਚ ਇਹ ਸਿੱਖਿਆ ਦਿੱਤੀ ਕਿ ਧਰਮ ਕਿਸੇ ਵਸਤੂ, ਕਿਤਾਬ ਜਾਂ ਰਸਮ ਰਿਵਾਜ ਨਾਲ ਨਹੀਂ, ਮਨ ਦੀ ਸਫਾਈ, ਸੱਚਾਈ ਅਤੇ ਸਿਮਰਨ ਨਾਲ ਹੈ। ਰੱਬ ਸਭ ਵਿੱਚ ਵਸਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਗਦਾਦ ਦੇ ਲੋਕਾਂ ਨੂੰ ਏਕਤਾ, ਸਦਭਾਵਨਾ ਅਤੇ ਰੱਬੀ ਨੂਰ ਦੀ ਸਿੱਖਿਆ ਦਿੱਤੀ। ਬਗਦਾਦ ਦੇ ਲੋਕ ਗੁਰੂ ਜੀ ਦੀ ਬਾਣੀ ਅਤੇ ਉਪਦੇਸ਼ ਨਾਲ ਬਹੁਤ ਪ੍ਰਭਾਵਿਤ ਹੋਏ। ਅੱਜ ਵੀ ਇਰਾਕ ਦੇ ਬਗਦਾਦ ਵਿੱਚ ਨਾਨਕ ਪੀਰ ਦੀ ਇੱਕ ਯਾਦਗਾਰੀ ਥਾਂ ਮੌਜੂਦ ਹੈ, ਜਿੱਥੇ ਉਹਨਾਂ ਦੀ ਯਾਤਰਾ ਦੀ ਯਾਦ ਵਿੱਚ ਲੋਕ ਮੱਥਾ ਟੇਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।